ਖਾ ਲਾ।
ਇਹ ਰੋਟੀ ਨਹੀਂ ਖਾਂਦੇ।
ਰੋਟੀ ਖਾ ਲਾ। ਮੈਂ ਮਾਸ ਮੂਸ ਹੀ ਖਾਂਦੀ ਹੋਵੇ।
ਹਾਂ, ਚੂਹੇ ਚਾਹੇ।
ਮੂੰਹ ਹੀ ਨਹੀਂ ਖੋਲਦੀ ਰੋਟੀ ਨੂੰ ਤਾਂ। ਹੁਣ ਮੈਂ ਉਧਰਲੀ ਖੁੱਡ ਚ ਵਾੜ ਦੇਣੇ ਆ। ਕੁੱਤੇ ਪੱਟ ਕੇ ਕੱਲ ਇਹ ਚ ਛੱਡ ਕੇ ਗਿਆ ਸੀ ਮੈਂ, ਉੱਤੇ ਆ ਦੇ ਗਿਆ ਸੀ ਪਰਾਲੀ ਪੂਰੀ।
ਜਮਾਂ ਹੀ ਦੇਖ ਲਾ ਨਾ, ਉਹ ਦੂਜਾ ਹੋ ਜਾਂਦਾ ਆਹ ਦਿਨਾਂ ਚ।
ਹੂੰ।
ਨਾ ਕਿਰਲੀ ਭੱਜੇ ਨਾ ਇਹ ਭੱਜਣ।
ਹੂੰ। ਨਹੀਂ ਨਹੀਂ, ਇਹ ਭੈਣ ਨਹੀਂ, ਇਹ ਤਾਂ ਠੰਡ ਨੇ ਮਾਰ ਲਈ।
ਹੈਂ?
ਇੱਕ ਸਾਡੇ ਘਰੇ ਅੰਦਰ ਆਉਂਦੀ ਆ।
ਅੱਛਾ ਜੀ।
ਉਹ ਭੈਣ ਦੇ ਦੇਣੇ ਦੀ, ਉਹ ਤਾਂ ਫਰਸ਼ ਤੇ ਇੰਨਾ ਭੱਜਦੀ ਤਾਂ ਲੋਟ ਹੀ ਨਹੀਂ ਆਉਂਦੀ ਗੀ। ਸਾਡੇ ਮੰਜੇ 'ਚ ਚੜ ਕੇ ਬਹਿ ਗਈ ਲੀੜੇ 'ਚ। ਤੇ ਉਹ
ਇਹ ਬਾਈ ਜੇ ਲੜ ਲੁੜ ਜਾਵੇ?
ਨਹੀਂ, ਇਹ ਕੁਛ ਨਹੀਂ ਕਹਿੰਦੀ ਗੀ, ਲੜਦੀ ਹੋਈ ਨਹੀਂ ਛੇਤੀ ਯਾਰ ਇਹ।
ਹੈਂ? ਉਹ ਦੂਜੇ ਭਈਏ ਜੇ ਨਾਲ ਹੀ ਫੜ ਲੈਂਦੇ ਹਨਾ।
ਇਹ ਛੇਤੀ ਨਹੀਂ ਜਾਣੀ। ਉਹ ਤਾਂ ਨਾ ਬੌਰੀਏ ਛੱਡਣ।
ਹਾਂ, ਬੌਰੀਏ ਨਹੀਂ ਛੱਡਦੇ।
ਬੌਰੀਏ ਤਾਂ ਜੇ ਪਤਾ ਲੱਗ ਜੇ ਸਹੀ। ਇਹ ਤਾਂ ਸਾਲੇ ਪੈੜ ਦੇਖ ਲੈਂਦਾ। ਇੱਥੇ ਮੈਂ ਪੈੜਾਂ ਵਟਾ ਕੇ ਗਿਆ ਇੱਥੇ ਕੱਲ।
ਇਹ
ਇਹਨੂੰ ਤੋੜ ਕੇ ਲਿਆਂਦਾ ਨਾ ਉੱਧਰੋਂ, ਸਾਰੇ ਇੱਥੇ ਪੈੜਾਂ ਤੇ ਮਾਰ ਕੇ ਗਿਆ ਸੋਟੀ। ਮੈਂ ਕਿਹਾ ਭੈਣ ਜਦੋਂ ਇਹਨਾਂ ਖੁੱਡੋਂ ਪੱਟ ਲੈਣ, ਮੈਂ ਆਪਾਂ ਤਾਂ ਬਚਾਈ ਆ ਇਹ।
ਆਹ
ਖਾਂਦੇ ਪਤਾ ਨਹੀਂ ਯਾਰ ਕਿਵੇਂ ਆ, ਮੈਂ ਤਾਂ ਮਾਸ ਵਾਲੀ ਝਾਕਣ ਨੂੰ ਜੀ ਨਹੀਂ ਕਰ।
ਗੱਲ ਤਾਂ ਉਹੀ ਆ। ਇਹਦਾ ਬਾਈ ਉਹ ਦੂਜਾ ਤੇਲ ਬੜਾ ਵਧੀਆ ਹੁੰਦਾ ਵਾ।
ਤੇਲ ਹੁੰਦਾ ਬਜਾਦੇ ਆ ਹੋਏ ਤੇ ਤੇਲ ਦਾ ਕਰਕੇ ਖਾਂਦੇ ਆ।
ਤੇਲ ਇੱਕ ਵਾਰੀ ਨਾ ਮੇਰੇ ਗੋਡੇ ਤੇ ਵੱਜੀ ਸੀਗੀ ਖੇਡਦਿਆਂ ਤੋਂ, ਗੋਡਾ ਬਹੁਤ ਹਫ਼ਤਾ ਉਹਨੇ ਉਹ ਕੀਤਾ ਤੰਗ, ਤੇ ਬੰਦਾ ਮੈਨੂੰ ਕਹਿੰਦਾ ਕਿ ਆਹ ਤੇਲ ਲਾ ਲਾ, ਤੇ ਮੇਰੇ ਤਾਂ ਦਿਮਾਗ ਚੋਂ ਹੀ ਨਿਕਲ ਗਈ, ਮੇਰਾ ਗੋਡਾ ਦੁਖਦਾ ਸੀ।
ਹੂੰ। ਹੂੰ। ਤੇਲ ਬਹੁਤ। ਹੂੰ।
ਇੰਨਾ ਵਧੀਆ ਤੇਲ ਇਹਦਾ।
ਤੇਲ ਹੁੰਦਾ ਬਹੁਤ ਇਹ ਚ, ਤੇਲ ਦਾ ਕਰਕੇ ਖਾਂਦੇ ਬੋਰੀਏ ਬੋਰੇ ਭੈਣ ਦੇ ਯਾਰ।
ਹੂੰ। ਤਾਂ ਹੀ ਤੇ ਸਾਰਾ ਟੱਬਰ ਤੁਰਿਆ ਫਿਰਦਾ ਰਹਿੰਦਾ।
ਮੈਂ ਕਿਹਾ ਚੱਲ ਉੱਥੇ ਕੁੱਤੇ ਕੱਤੇ ਨਾ ਖਾ ਜਾਣ ਯਾਰ। ਉੱਥੋਂ ਮੈਂ ਲਿਆ ਕੇ ਇੱਥੇ ਖੁੱਡ ਚ ਵਾੜ ਗਿਆ ਇਹਨੂੰ।
ਹੂੰ।
ਹੁਣ ਮੈਂ ਲੱਗਦਾ ਉਹ ਸਾਈਡ ਜੀ ਤੇ ਹੈਗੀ ਖੁੱਡ, ਉਹ ਚ ਵਾੜ ਦਿੰਦੇ ਆ। ਖਾਵੇ ਕੋ ਫੇਰ ਹੀ ਇਹ ਖਾਂਦੀ ਹੈ ਨਹੀਂ।
ਇਹ ਤਾਂ ਬਾਈ ਮਾਸ ਹੀ ਖਾਊ।
ਮੈਂ ਕਿਹਾ ਸਾਲੀ ਤੁਰਨ ਜੋਗੀ ਹੈ ਨਹੀਂ ਵੀ ਚੱਲ ਮਾੜਾ ਮੋਟਾ ਦੋ ਬੁਰਕੀਆਂ ਖਾ ਲੈ, ਇੰਨੇ ਨਾ ਆਸਰਾ ਜਿਹਾ ਹੋ ਜੂ।
ਹੂੰ। ਦੇਖਾਂ ਮਾੜਾ ਜਿਹਾ ਤੋਰ ਕੇ ਇਹ ਮਾੜਾ।
ਨਹੀਂ ਤੁਰਦੀ, ਧੁੱਪ ਦਾ ਕਰਕੇ ਬੈਠੀ ਆ।
ਇਹ ਤਾਂ ਜਮਾਂ ਹੀ ਸਾਲੀ ਆਕੜੀ
ਹਾਂ, ਤੁਰਦੀ ਹੈ ਤਾਂ ਠੀਕ ਆ, ਧੁੱਪ ਸੇਕਦੀ ਆ ਹੁਣ, ਧੁੱਪ ਦਾ ਕਰਕੇ ਆ। ਹੁਣ ਜੀਭਾਂ ਕੱਢਦੀ ਆ,
ਵਿੰਗੀ ਜਿਹੀ ਹੋਈ ਫਿਰ।
ਠਰਦੀ ਵਾਲੀ ਛੇਤੀ ਆ ਯਾਰ।
ਹੂੰ। ਕਿੰਨੀ ਹਾਰਡ ਆ ਹਨਾ।
ਹੂੰ। ਉਹਦਾ ਪੈਰ ਬਾਹਲੇ ਤਕੜੇ ਹੁੰਦੇ ਇਹਦੇ ਭੈਣ ਦਨੀ ਦੇ, ਜਿੱਥੇ ਪੈਰ ਅੜਾ ਲੇ।
ਪਹਿਲਾਂ ਕਹਿੰਦੇ ਹੁੰਦੇ ਇਹਦੇ ਨਾਲ ਹੀ ਚੋਰੀਆਂ ਕਰਦੇ ਸੀ ਹਨਾ।
ਹਾਂ, ਉਹ ਜਿੱਥੇ ਪੈਰ ਅੜਾ ਲੇ ਮਤਲਬ ਕਿ।
ਇਹਨੂੰ ਰੱਸਾ ਪਾ ਕੇ ਤਾਂ ਸੁੱਟ ਦਿੰਦੇ ਸੀ ਕਹਿੰਦੇ।
ਹੂੰ। ਖੀਰਾ ਮੇਰੇ ਭੈਣ ਨਾਲ ਬਾਜਰੇ ਦੇ ਚ ਆ ਗਈ, ਉਹ ਨਾਲੇ ਏਡੀ ਕੀ ਸੀ ਛੋਟੀ ਜੀ, ਬਾਜਰੇ ਚ ਰੁੱਗ ਵੱਢ ਕੇ ਉਵੇਂ ਮੈਂ ਲੱਦ ਲਈ ਰੇੜੇ ਚ, ਉਵੇਂ ਘਰੇ ਆ ਗਈ।
ਹੂੰ।
ਘਰੇ ਮੈਂ ਭਾਈ ਕੁਤਰਨ ਲੱਗਾ, ਜਦੋਂ ਰੁੱਗ ਲਾਇਆ, ਜਦੋਂ ਦੂਜਾ ਰੁੱਗ ਲਾਉਣ ਲੱਗਾ, ਉਹਦੀ ਪੂਛ ਜਦੋਂ ਗਈ ਟੋਕਿਆਂ ਕੋਲੇ, ਬਹਿ ਗਈ ਲੋੜ ਆ ਕੇ ਤੇ ਮੇਰੇ ਵੱਲ ਨੂੰ ਮੂੰਹ ਉਹਦਾ, ਉਹ ਜੀਭਾਂ ਕੱਢੇ।
ਹੂੰ। ਹੂੰ। ਨਾ।
ਮੈਂ ਚੱਕ ਕੇ ਰੁੱਗ ਲਾਉਣ ਲੱਗਾ, ਤੁਹਾਡੀ ਭੈਣ ਨੇ ਤਾਂ ਦੇਖੀ ਪਹਿਲੀ ਵਾਰੀ ਸੀ ਤੇ ਜੀਭਾਂ ਕੱਢੇ, ਮੈਂ ਤਾਂ ਪੱਠਿਆਂ ਦੇ ਉੱਤੋਂ ਦੀ।
ਇਹ ਲੂਈ ਕੰਡੇ ਹੋ ਗਏ ਹੋਣੇ ਖੜੇ ਹਨਾ।
ਲੈ ਓਏ ਤੂੰ ਖਾ ਲਾ ਬਰੈਵੋ।
ਜਾਂ ਤਾਂ ਇੱਥੇ ਅੱਗ ਜੀ ਮਚਾ ਦੇ ਹਨਾ।
ਹੂੰ, ਲਿਆਉਣਾ ਡੱਬੀ ਆ, ਡੱਬੀ ਲਿਆਉਣੀ ਪੈਣੀ।
ਹੈਗੀ ਡੱਬੀ ਇੱਥੇ ਅੱਗ ਜੀ ਮਚਾ ਦੇ, ਸੇਕ ਜੇ ਨਾ ਹੋ ਜੂ ਸੈਟਿੰਗ।
ਖਾਂਦੀ ਨਹੀਂ, ਮੈਂ ਕਿਹਾ ਚੱਲ ਦੋ ਬੁਰਕੀਆਂ ਖਾ ਲਓ, ਫਿਰ ਉਹਨੂੰ ਖੁੱਡ 'ਚ ਵਾੜ ਦਿਆਂਗੇ। ਹੁਣ ਧੁੱਪ ਦਾ ਕਰਕੇ ਬੈਠੀ ਹੈ, ਠਰੀ ਵੀ ਸੀਗੀ, ਇੱਥੋਂ ਅੰਦਰੋਂ ਬਾਹਰ ਨਿਕਲ ਕੇ ਬਹਿ ਗਈ। ਆਹ ਖੁੱਡ 'ਚ ਵੜਦੀ ਆ ਵੀ ਖੁੱਡ ਤਾਂ ਠੀਕ ਹੈ।
ਆਹੋ, ਇਹਦੇ ਚ ਵਾੜ ਦੇ।
ਇਹ ਲਕੂ ਜਿਹੇ ਚ ਖਾਣੀ ਉਹ ਖਾ ਲੂ।
ਇਹ ਰੋਟੀ ਨਹੀਂ ਖਾਂਦੀ ਬਾਈ, ਇਹ ਮਾਸ ਹੀ ਖਾਊ।
ਮਾਸ ਵਾਲਾ ਹੀ ਹੈ ਪ੍ਰੋਗਰਾਮ ਆ ਇਹਦਾ। ਚੱਲ ਮੈਂ ਕਿਹਾ ਸਾਲੀ ਇੱਕ ਅੱਧੀ ਬੁਰਕੀ ਖਾ ਲੂ ਤਾਂ। ਹਾਂਜੀ।
ਚੜ੍ਹਦੀ ਕਲਾ।
ਵਧੀਆ ਜੀ, ਵਧੀਆ।
ਚਲੋ ਵਧੀਆ ਰੱਖੇ।
ਜਾਂ ਤਾਂ ਉੱਥੋਂ ਨਾ ਸ਼ਹਿਰੋਂ ਪੋਟਾ ਜਿਹਾ, ਉਹ ਪੋਟਾ ਕਲੇਜੀ ਜਿਹੀ ਜਿਹੜੀ ਹੁੰਦੀ, ਉਹ ਲਿਆ ਕੇ ਸੁੱਟ ਦਿਓ ਇੱਥੇ, ਆਪੇ ਖਾ ਜੂ।
ਹੋਰ ਭੱਜ ਕੇ ਜਾਣ ਜੋਗੀ ਹੈ ਨਹੀਂ ਇਹ ਤਾਂ, ਇੱਥੋਂ ਖੁੱਡ ਚੋਂ ਨਿਕਲ ਕੇ ਇੱਥੇ ਬਹਿ ਗਈ।
ਮੇਰੇ ਸਿਆਣ ਚ ਨਹੀਂ ਬੈਠੀ।
ਹਾਂਜੀ।
ਹੈ।
ਮੈਨੂੰ ਦੱਸੋ ਪਹਿਲਾਂ।
ਗੋਹ ਆ ਜੀ।
ਉਹ ਆ।
ਅੱਛਾ।
ਉਹ ਕੱਲ੍ਹ ਜਿਹੜੀ ਇੱਥੇ ਮੈਂ ਖੁੱਡ 'ਚ ਛੱਡ ਕੇ ਗਿਆ।
ਅੱਛਾ।
ਆ ਬਾਹਰ ਨਿਕਲੀ ਬੈਠੀ ਆ ਹੁਣ। ਮੈਂ ਤਾਂ ਰੋਟੀ ਲਿਆਇਆ ਸੀ, ਮੈਂ ਕਿਹਾ ਚੱਲ ਖਾ ਲੂ ਇੱਕ ਅੱਧੀ ਬੁਰਕੀ, ਰੋਟੀ ਖਾਂਦੀ ਨਹੀਂ ਇਹ।
ਹਾਂ।
ਹੋਰ।
ਚੱਲ ਇਹ ਵੀ ਦਿਆਈ ਆ, ਹੈਂ?
ਹਾਂ।
ਹਾਂ।
ਕੱਲ੍ਹ ਵੀ ਮੈਂ ਰੋਟੀ ਪਾ ਕੇ ਗਿਆ, ਪਤਾ ਨਹੀਂ ਤਾਂ ਕੁੱਤੇ ਕੱਤੇ ਹੀ ਖਾ ਗਏ ਇੱਥੇ।
ਜੋ ਲੰਘੇ ਇੱਥੋਂ ਦੀ।
ਹਾਂ, ਹਾਂ।
ਹਾਂ।
ਉਦੋਂ ਮੈਂ ਖੁੱਡ 'ਚ ਵੜ ਗਿਆ ਸੀ, ਉਹ ਖੁੱਡ ਕੁੱਤਿਆਂ ਦੀ ਪੱਟੀ ਪਈ ਆ।
ਅੱਛਾ।
ਹੁਣ ਮੈਨੂੰ ਚੇਤਾ ਆਇਆ ਤਾਂ ਮੈਂ ਕਿਹਾ ਯਾਰ ਭੁੱਖੀ ਬੈਠੀ ਆ, ਮੈਂ ਚੱਲ ਰੋਟੀ ਪਾਇਆ ਮੈਂ ਉਹਨੂੰ।
ਰੋਟੀ ਨਹੀਂ ਖਾਣੀ ਇਹਨੇ। ਆ ਲਓ ਜੀ।
ਹਾਂ, ਖਾ ਲਾ ਰੋਟੀ।
ਖੁੱਡ 'ਚ ਹੀ ਵਾੜ ਦੇ।
ਖਾ ਲਾ, ਰੋਟੀ ਖਾ ਲਾ। ਖਾ ਲਾ। ਖਾ ਲਾ, ਰੋਟੀ ਖਾ ਲਾ। ਕੱਲ੍ਹ ਦੇਖ ਲੈ, ਮੈਂ ਇੱਥੇ ਛੱਡਤੀ ਕੇਰਾਂ, ਖੁੱਡ ਚੋਂ ਨਿਕਲ ਕੇ ਬਾਹਰ ਬਹਿ ਗਈ। ਬਾਹਰ ਮੈਂ ਜਿੰਨਾ ਚਿਰ ਖੜਾ ਰਿਹਾ, ਮੈਂ ਬੋਲੀ ਗਿਆ, ਇਹ ਆਰਾਮ ਨਾਲ ਬੈਠੀ ਰਹੀ। ਉੱਧਰੋਂ ਮੁੜ ਕੇ ਦੋ ਬੰਦੇ ਆਏ, ਉਹ ਆਪਸ ਵਿੱਚ ਗੱਲਾਂ ਕਰਦੇ ਹੁੰਦੇ ਤੁਰੇ। ਮੈਂ ਖੜਾ ਵਾਂ, ਮੈਂ ਇੱਥੇ ਕੋਈ, ਜਦੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਭੱਜ ਗਿਆ। ਚੱਲ ਮੈਂ ਕੋਲੇ ਬੋਲੀ ਜਾਂਦਾ ਸੀ, ਉਹ ਭੱਜ ਗਿਆ, ਪਤਾ ਲੱਗ ਗਿਆ ਵੀ ਮਾਰਦਾ ਨਹੀਂ।
ਠੀਕ ਹੈ।
ਜਾਨਵਰ ਵੀ ਦੇ ਲਾ।
ਜਾਨਵਰ ਨੂੰ ਪਤਾ ਲੱਗਣ ਲੱਗ ਜਾਂਦਾ।
ਉਹਨਾਂ ਦੀਆਂ ਗੱਲਾਂ ਸੁਣ ਕੇ ਉਰੇ ਖੁੱਡ 'ਚ ਵੜ ਗਈ।
ਚਲੋ ਠੀਕ ਹੈ ਜੀ। ਦੇਖ ਲਓ ਮਿੱਤਰੋ, ਦੁਨੀਆ ਕਿੰਨੇ ਤਰ੍ਹਾਂ ਦੀ ਪਈ ਹੈ। ਕਈ ਬੰਦੇ ਦੇਖ ਕੇ ਸੱਪ ਜਾਂ ਇਹ ਗੋਹ ਹੋ ਗਈ, ਉਹਨੂੰ ਮਾਰ ਦਿੰਦੇ ਆ। ਤੇ ਇਹ ਬੰਦਾ ਕਹਿੰਦਾ ਕੱਲ੍ਹ ਦੀ ਸੀਗੀ ਬੈਠੀ, ਬਾਕੀ ਤੁਸੀਂ ਸੁਣ ਹੀ ਲਿੱਤਾ ਵਾ। ਤੇ ਕੀ ਕਹਿੰਦਾ ਬਾਈ। ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।